ਆਹੀ ਕੁਝ ਸਾਲ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਅਲਰਟ ਰਹਿਣ ਦੀ ਲੋੜ ਹੁੰਦੀ ਹੈ। ਜਿੰਨਾ ਹੋ ਸਕਦਾ ਹੈ ਵਹਿਮ ਭਰਮ ਤੋਂ, ਜਿਹੜੀਆਂ ਲਗਾ ਲਓ ਅੰਧ ਵਿਸ਼ਵਾਸੀ ਗੱਲਾਂ ਨੇ, ਇਹਨਾਂ ਤੋਂ ਬਚੋ। ਸਾਡੇ ਸਮਾਜ 'ਚ ਨਾ ਇੱਕ ਅੰਧ ਵਿਸ਼ਵਾਸ ਬਹੁਤ ਤਕੜਾ ਹੈ। ਉਹ ਅੰਧ ਵਿਸ਼ਵਾਸ ਪਤਾ ਕੀ ਹੈ? ਕਿ ਜੀ ਮੈਂ ਜਦੋਂ ਘਰ ਦੇ ਬਾਹਰ ਹੁੰਨਾ, ਮੈਂ ਬੜਾ ਊਰਜਾਵਾਨ ਹੁੰਨਾ, ਬੜਾ ਐਕਟਿਵ ਹੁੰਨਾ, ਘਰੇ ਆਂਦੇ ਮੈਨੂੰ ਨੀਂਦ ਚੜਨ ਲੱਗ ਜਾਂਦੀ ਹੈ, ਮੈਨੂੰ ਸੁਸਤੀ ਚੜਨ ਲੱਗ ਜਾਂਦੀ ਹੈ। ਔਰ ਸਾਹਮਣੇ ਵਾਲਾ ਪਤਾ ਕੀ ਕਹਿੰਦਾ ਹੈ? ਤੇਰੇ ਘਰ ਦੇ ਵਿੱਚ ਕੋਈ ਭੂਤ ਪ੍ਰੇਤ ਹੈ, ਜਦੋਂ ਤੂੰ ਘਰ ਵੜ ਗਿਆ ਤੇਰੀ ਐਨਰਜੀ ਖਿੱਚ ਲੈਂਦਾ ਉਹ। ਹੁਣ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਕੋਲ ਸਕੂਟਰ ਕਾਰ ਹੈ, ਸਟਾਰਟ ਕਰਕੇ ਕਿੱਥੇ ਜਾਂਦੇ ਹੋ? ਸੜਕ ਤੇ। ਘਰ ਆ ਕੇ ਸਟਾਰਟ ਰੱਖਦੇ ਹੋ ਉਸ ਨੂੰ? ਕੀ ਕਰਦੇ ਹੋ? ਬੰਦ ਕਰ ਦਿੰਦੇ ਆ। Same with our body. ਜਦੋਂ ਮੈਂ ਵੀ ਘਰ ਪਹੁੰਚੂੰਗਾ, ਮੈਂ ਜਾ ਕੇ ਆਪਣੀ ਬਾਡੀ ਦਾ ਇੰਜਨ ਬੰਦ ਕਰ ਦੂੰਗਾ। I want rest. ਇਸ ਕਰਕੇ ਅਸੀਂ ਘਰ ਜਾਂਦੇ ਹੀ ਅਸੀਂ ਸੁਸਤ ਹੋ ਜਾਂਦੇ ਹਾਂ। ਹੁਣ ਜੇ ਮੇਰੀ ਇੱਥੇ ਇੱਛਾ ਹੋ ਰਹੀ ਹੈ ਸੌਣ ਦੀ ਇਸ ਲੈਕਚਰ 'ਚ, ਮੇਰੇ ਕੋਲ ਬੈੱਡ ਨਹੀਂ ਹੈਗਾ, ਤਾਂ ਮੈਂ ਕੀ ਕਰੂੰਗਾ? ਮੈਂ ਆਪਣੀ ਇੱਛਾ ਨੂੰ ਹੀ ਮਾਰੂੰਗਾ ਨਾ ਕਿ ਮੈਂ ਨਹੀਂ ਸੌਣਾ। ਜਦੋਂ ਮੈਂ ਘਰ ਚਲਾ ਗਿਆ, ਮੇਰੇ ਸਾਹਮਣੇ ਮੇਰਾ ਬੈੱਡ ਹੈ, ਮੈਨੂੰ ਕੋਈ ਕੰਮ ਨਹੀਂ ਹੈ, what I do? Obvious ਹੈ ਮੈਂ ਉੱਥੇ ਰੈਸਟ ਕਰੂੰਗਾ। ਫਿਰ ਕਿਸੇ ਭੂਤ ਪ੍ਰੇਤ ਨੇ ਥੋੜੀ ਨਾ ਸੁਲਾਤਾ ਮੈਨੂੰ। ਇਹ ਮਾਨਸਿਕਤਾ ਹੈ। ਇਹਨਾਂ ਭਰਮਾਂ ਨੇ ਸਾਨੂੰ ਇੰਨਾ ਜ਼ਿਆਦਾ ਬੇਵਕੂਫ ਬਣਾ ਰੱਖਿਆ ਹੈ, ਲੋਕਾਂ ਦਾ ਵਪਾਰ ਬਣਾ ਰੱਖਿਆ ਹੈ, ਗਲਤ ਗਲਤ ਧਾਰਨਾਵਾਂ ਦੇ ਕੇ ਤੁਹਾਨੂੰ ਹਮੇਸ਼ਾ ਡਰਾਇਆ ਜਾਂਦਾ ਹੈ।